ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our new vlog. ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਬੁਟੀਕ ਤੋਂ। ਪਹਿਲਾਂ ਆਪਾਂ ਕੰਮ ਧੰਦੇ ਨਿਬੇੜੇ ਆ, ਟਾਈਮ ਹੋ ਗਿਆ 2:30 ਵੱਜ ਚੁੱਕੇ ਆ। ਇਸ ਤੋਂ ਪਹਿਲਾਂ ਆਪਾਂ ਸਾਰੇ ਕੰਮ ਧੰਦੇ ਨਿਬੇੜੇ ਆ, ਕੁੜੀਆਂ ਨੂੰ ਕੰਮ ਦਿੱਤਾ, ਜਿੰਨਾ ਵੀ ਸ਼ੂਟ ਕਰਨ ਵਾਲਾ ਸੀਗਾ ਜਿਹੜਾ ਸੂਟਾਂ ਦਾ ਉਹ ਕੀਤਾ, ਤੇ ਹੁਣ ਆਪਾਂ ਫ੍ਰੀ ਹੋਏ ਸੀਗੇ ਤਾਂ ਹੁਣ ਆਪਾਂ ਕਰ ਰਹੇ ਹਾਂ ਵਲੌਗ ਸ਼ੂਟ। ਜੁਝਾਰ ਸਿੰਘ ਜੀ ਸੁੱਤੇ ਪਏ ਨੇ, ਠੀਕ ਹੈ, ਤੇ ਹੁਣ ਆਪਾਂ ਥੋੜੇ ਜਿਹੇ ਕਰਕੇ ਆਉਣੇ ਆ ਬਾਜ਼ਾਰ ਦੇ ਕੰਮ ਕਾਰ। ਲਓ ਬਈ ਗਾਈਸ, ਆਪਾਂ ਹੋ ਗਏ ਆ ਰੈਡੀ, ਠੀਕ ਆ। ਇਹ ਸੂਟ ਦਾ ਹਾਲੇ ਤੱਕ ਸ਼ੂਟ ਹੀ ਨਹੀਂ ਹੋਇਆ ਇੰਸਟਾਗ੍ਰਾਮ ਤੇ ਪੋਸਟ ਵੀਡੀਓਜ਼ ਪਾਉਣ ਵਾਸਤੇ, ਤਾਂ ਅੱਜ ਮੌਕਾ ਮਿਲਿਆ ਤਾਂ ਮੈਂ ਤਿਆਰ ਹੋ ਗਈ ਆ, ਠੀਕ ਹੈ। ਆਹ ਹੀਲ ਲਿਆਂਦੀ ਸੀ ਮੈਂ ਤੁਹਾਨੂੰ ਉਹਦੇ ਹੀਲ ਦੀ ਗੱਲ ਕਰ ਰਹੀ ਸੀ ਨਾ, ਆਹ ਵਾਲੀ ਹੀਲ ਲਿਆਂਦੀ ਸੀ ਮੈਂ ਵਾਕ ਵਾਲਿਆਂ ਦੇ, ਮੈਨੂੰ ਬੜੀ ਪਿਆਰੀ ਲੱਗੀ, ਵਧੀਆ ਲੱਗੀ, ਸੋਹਣੀ ਲੱਗੀ ਮੈਨੂੰ ਇਹ ਹੀਲ। ਉਦੋਂ ਮੈਨੂੰ ਰਿੱਕੀ ਨੇ ਦਵਾਈ ਸੀਗੀ ਇਹ ਵਾਲੀ ਹੀਲ। ਆਈ ਤਾਂ ਮਹਿੰਗੀ ਸੀਗੀ ਉਹਨਾਂ ਦੇ ਨਾ, ਥੋੜੀ ਜਿਹੀ ਮਹਿੰਗੀ ਹੁੰਦੀ ਆ ਹਨਾ ਰਿੱਕੀ, ਹੁਣ ਦੀ ਕੰਫਰਟੇਬਲ ਆ, ਵਧੀਆ ਲੱਗ ਰਹੀ ਆ ਆਹ ਸੂਟ ਨਾਲ ਹਨਾ ਪਾਈ। ਲਓ ਵੀ ਦੁਪੱਟਾ ਇੱਧਰ ਆ ਗਿਆ ਆਪਣਾ ਤਿਆਰ ਹੋ ਕੇ। ਲਿਆਓ ਜੀ ਭੈਣ ਜੀ, thank you ਜੀ। ਚਲੋ ਮੇਰੇ ਸਿਰ ਦੇ ਸਾਈਂ ਜੀ, ਉੱਠੋ ਸਿਰ ਦੇ ਸਾਈਂ ਜੀ। ਮੈਚਿੰਗ ਕਰੀ ਬੈਠੇ ਬਲੈਕ ਬਲੈਕ ਅੱਜ ਤਾਂ। ਆ ਕੇ ਪੀਵਾਂਗੇ ਚਾਹ। ਖੜੇ ਹੋਏ ਉਰੇ ਆਓ।
ਦੀਦੀ ਹੁਣੇ ਤਾਂ ਆ ਕੇ ਪੀਣਗੇ ਚਾਹ ਵੀ, ਪਰ ਮੈਨੂੰ ਲਿਆ ਦੀ ਇੱਕ ਗਲਾਸ।
ਰੱਖ ਦੀ ਮੇਰੀ। ਇੱਧਰ ਦੇਖ ਲਓ ਬਈ, ਅੱਜ ਤਾਂ ਪੂਰੀ ਪਰਫੈਕਟ ਮੈਚਿੰਗ ਹੋ ਗਈ ਸਾਡੀ ਦੋਨਾਂ ਦੀ।
ਆਹ ਸਮਾਨ ਗੱਡੀ 'ਚ।
ਇਹ ਸਮਾਨ ਗੱਡੀ 'ਚ ਰੱਖ ਦਿਓ ਜੀ। ਹੁਣ ਆਪਾਂ ਚੱਲੇ ਆਂ ਸ਼ੂਟ ਕਰਨ ਆਊਟਲੈਟ। ਬਾਅਦ 'ਚ ਰੱਖਦੇ ਹਾਂ, ਅਸੀਂ ਇੱਥੇ ਹੀ ਆਵਾਂਗੇ ਪਹਿਲਾਂ। ਕਿਹੜਾ ਸ਼ੂਟ ਕਰਿਆ ਫਿਰ ਕਰ ਲਾਂਗੇ, ਠੀਕ ਹੈ। ਹੁਣ ਚੱਲੇ ਆਂ ਆਪਾਂ ਆਊਟਲੈਟ ਸ਼ੂਟ ਕਰਨ। ਦੇਖ ਲਓ, ਅੱਜ ਨਾ ਮੈਂ ਬਹੁਤ ਟਾਈਮ ਬਾਅਦ ਬੰਨ ਬਣਾਇਆ ਰਿੱਕੀ, ਜੂੜਾ ਹਨਾ, ਕਿੰਨੇ ਟਾਈਮ ਬਾਅਦ ਕੀਤਾ?
ਬਹੁਤ ਟਾਈਮ।
ਲਾਸਟ ਟਾਈਮ ਜਦੋਂ ਮੈਂ ਜੂੜਾ ਬਣਾਇਆ ਸੀਗਾ ਪਿਛਲੀਆਂ ਗਰਮੀਆਂ ਵੇਲੇ ਜਦੋਂ ਸ਼ੂਟ ਕੀਤੀ ਸੀਗੀ, ਪਿਛਲੀ ਤੋਂ ਪਿਛਲੀ ਗਰਮੀ, ਜੋ ਨਿੱਕੀ ਬੂਟੀ ਵਾਲੇ ਸੂਟ ਬਣਾਏ ਸੀਗੇ, ਉਦੋਂ ਜੂੜਾ ਕਰਕੇ ਸ਼ੂਟ ਕਰਕੇ ਆਈ ਸੀਗੀ ਮੈਂ ਸੂਟਾਂ ਦੇ। ਅੱਜ ਇੰਨੇ ਟਾਈਮ ਬਾਅਦ, ਘੱਟੋ ਘੱਟ 2 ਸਾਲਾਂ ਬਾਅਦ ਮੈਂ ਦੁਬਾਰੇ ਜੂੜਾ ਗਾ ਜਿਹੜਾ ਉਹ ਨਿੱਕੀ ਬੂਟੀ ਵਾਲੇ ਸੂਟ ਨਾਲ ਕੀਤਾ ਗਾ। ਤੇ ਤਾਈਓ ਫਿਰ ਇੱਕ ਹੋ ਵਾਲਾ ਟਾਈਮ ਗਿਆ ਸੀਗਾ ਆਹ ਸੂਟ ਬਣਾਏ ਨੂੰ ਹਨਾ। ਵਲੌਗ ਵੀ ਅਪਲੋਡ ਕਰਤਾ ਸੀਗਾ, ਮੈਨੂੰ ਕਾਫੀ ਸਾਰੇ ਆਰਡਰ ਵੀ ਆ ਗਏ ਇਹਦੇ, ਬਟ ਮੈਂ ਇੰਸਟਾਗ੍ਰਾਮ ਤੇ ਨਹੀਂ ਹਲੇ ਇਹਦੀ ਕੋਈ ਪੋਸਟ ਵਗੈਰਾ, ਕੋਈ ਵੀਡੀਓ। ਅੱਜ ਤਾਈਓ ਸ਼ੂਟ ਕਰਨ ਜਾ ਰਹੇ ਆ ਆਪਾਂ, ਉਹ ਅੱਜ ਪਾਵਾਂਗੇ ਆਪਾਂ ਹਨਾ। ਤਾਂ ਕਰਕੇ ਚਲੋ ਰਸਤੇ 'ਚ ਆਪਾਂ ਬਸ ਜਾਂਦੇ ਆ। ਸ਼ਾਪਿੰਗ ਆਪਾਂ ਕੋਈ ਨਹੀਂ ਕਰਨੀ ਭਾਈ, ਠੀਕ ਹੈ, ਬਸ ਕੱਲਾ ਸ਼ੂਟ ਹੀ ਕਰਕੇ ਆਉਣਾ ਗਾ। ਜੇ ਕੁਝ ਖਾਣਾ ਪੀਣਾ ਹੋਇਆ ਤਾਂ ਦੇਖ ਲਾਂਗੇ, ਉਹ ਵੀ ਡਰਾਈਵ ਥਰੂ ਹੀ ਫੜ ਲਾਂਗੇ ਹਨਾ, ਟਾਈਮ ਤਾਂ ਚੱਕਰ ਵਾਲਾ ਪੈਂਦਾ। ਲੋ ਬਈ, ਰਿੱਕੀ ਕਹਿੰਦੇ ਟਰੈਕਟਰ ਤੇ ਫੁੱਲ ਵਾਲੇ ਭੈੜੇ ਲਾ ਰੱਖਿਆ। ਟਰੈਕਟਰ ਤੇ ਫੁੱਲ ਮੈਨੂੰ ਲੱਗਦਾ ਤਾਂ ਲਾ ਰੱਖਿਆ ਇਹਨਾਂ ਨੇ, ਮਨਪ੍ਰੀਤ ਸੂਟ ਪਾ ਕੇ। ਇਹ ਉਦੋਂ ਲਾਈ ਸੀ ਵਿਸਾਖੀ ਵਾਲੇ ਦਿਨ, ਆ ਬੰਦਾ ਜਿਹਾ ਤੇ ਬੁੜੀ ਜੀ ਉੱਥੇ ਖੜਾਏ ਸੀਗੇ, ਵਿਸਾਖੀ ਵਾਲੇ ਦਿਨ ਲਾਏ ਸੀ। ਲਓ ਬਈ ਬਾਈ, ਪਹੁੰਚ ਗਏ ਆਪਾਂ ਆਊਟਲੈਟ, ਹੁਣ ਆਪਾਂ ਕਰਾਂਗੇ ਸ਼ੂਟ।
ਉਹ ਇਹ ਦੇਖੋ ਹੁਣ ਵੀਕ ਡੇਜ਼ ਤੇ ਵੀ।
ਹਾਂ, ਕੱਟ ਕਿੰਨਾ ਗਾ?
ਹਾਂ।
ਹਾਂ, ਕੱਟ ਤਾਂ ਬਹੁਤ। ਚਲੋ ਆਜੋ। ਲਓ ਬਈ, ਰਿੱਕੀ ਦਾ ਜਦੋਂ ਦਿਲ ਕਰਦਾ ਹੈਗਾ, ਜੇ ਕਦੇ ਆਊਟਲੈਟ ਆਉਣੇ ਆ, ਜਿੱਦੇ ਇਹਦਾ ਮਨ ਕਰੇ ਉਦੇ ਜ਼ਰੂਰ ਮਿਲਕ ਬਦਾਮ ਪੀ ਕੇ ਜਾਂਦੇ ਆ ਹਲਦੀਰਾਮ ਤੋਂ। ਹਰ ਰੋਜ਼ ਨਹੀਂ, ਡੇਲੀ ਨਹੀਂ, ਜਦੋਂ ਵੀ ਮਤਲਬ ਕਿ ਜਦੋਂ ਕੁਛ ਨਾ ਖਾਧਾ ਪੀਤਾ ਹੋਵੇ ਉਦੋਂ ਫਿਰ ਇਹ ਮਿਲਕ ਬਦਾਮ ਲੈ ਲੈਂਦੇ ਆ। ਇਹਨਾਂ ਦਾ ਫੇਵਰੇਟ ਆ ਮਿਲਕ ਬਦਾਮ ਹਲਦੀਰਾਮ ਦਾ। ਤੇ ਮੈਂ ਜਮੀ ਆਪੋਜ਼ਿਟ ਆ, ਮੈਨੂੰ ਮਿਲਕ ਬਦਾਮ ਬਿਲਕੁਲ ਨਹੀਂ ਪਸੰਦ।
ਮੈਨੂੰ ਮਿਲਕ ਬਦਾਮ ਫੇਵਰੇਟ ਆ।
ਇਹਨਾਂ ਨੂੰ ਇਹ ਦੁੱਧ ਵਾਲੀਆਂ ਚੀਜ਼ਾਂ ਇਦਾਂ ਜ਼ਿਆਦਾ ਵਧੀਆ ਲੱਗਦੀਆਂ ਨੇ, ਕੜੀਆਂ ਹੋਈਆਂ। ਤੇ ਜਿਵੇਂ ਜੁਝਾਰ ਨੂੰ ਵੀ ਜ਼ਿਆਦਾ ਪਸੰਦ ਆ ਮਿਲਕ ਬਦਾਮ, ਦਹੀਂ ਵੇਰਕਾ ਦੀ ਜਾਂ ਕੁਝ ਹੋਰ ਮਿੱਠੀਆਂ ਚੀਜ਼ਾਂ। ਮੈਨੂੰ ਥੋੜ੍ਹੀਆਂ ਘੱਟ ਪਸੰਦ ਆ, ਇਹਨਾਂ ਨੂੰ ਜ਼ਿਆਦਾ ਪਸੰਦ ਆ। ਚਲੋ ਸ਼ੂਟ ਕੰਪਲੀਟ।
ਦਹੀਂ ਨੂੰ ਖਵਾਇਆ ਕਰੀਏ, ਸੱਚ ਦਹੀਂ ਤੋਂ ਯਾਦ ਆਇਆ ਯਾਰ, ਹੁਣ ਤਾਂ ਠੀਕ ਆ।
ਹਾਂ, ਉਹ ਹੁਣ ਠੀਕ ਆ, ਉਹਦਾ ਜ਼ੁਕਾਮ ਜਿਹਾ ਠੀਕ ਸੀਗਾ, ਉਹਨੂੰ ਦਹੀਂ ਖਵਾਇਆ ਕਰੋ। ਬੱਚਿਆਂ ਨੂੰ ਗਰਮੀ 'ਚ ਜ਼ਰੂਰ ਦਹੀਂ ਖਵਾਇਆ ਕਰੋ।
ਸ਼ੱਕਰ ਲੈ ਕੇ ਆਉਣੇ, ਸ਼ੱਕਰ ਪਾ ਕੇ ਨਾ।
ਫਿਰ ਖਵਾ ਦਿਆ ਕਰਾਂਗੇ। ਮੈਨੂੰ ਕਮੈਂਟ ਆ ਗਿਆ, ਫਸਟ ਕਮੈਂਟ ਬੇਅੰਤ ਦਾ, ਕਹਿੰਦੀ ਪੰਜਾਬੀ ਵਾਲੇ ਮੈਡਮ ਲੱਗਦੇ।
ਸਾਡੇ ਪਰਮਜੀਤ ਮੈਡਮ ਹੁੰਦੇ ਸੀ, ਉਹ ਲੰਬੇ ਵੀ ਸੀ, ਪਤਲੇ ਵੀ ਸੀ, ਐਵੇਂ ਜੂੜਾ ਕਰਕੇ ਰੱਖਦੇ ਹੁੰਦੇ ਸੀ ਉਹ।
ਉਹ ਫੀਲਿੰਗ ਆ ਰਹੀ ਹੈ ਮੈਡਮ ਵਾਲੀ।
ਹਾਂਜੀ।
ਠੀਕ। ਮੈਡਮਾਂ ਦੇ ਐਂ ਲੰਬੇ ਜਿਹੇ ਕਮੀਜ਼ ਪਾਏ ਹੁੰਦੇ ਆ ਨਾ।
ਹਾਂਜੀ।
ਵਧੀਆ, ਸਾਡੇ ਵੀ ਜਿੰਨੇ ਪੰਜਾਬੀ ਦੀ ਮੈਡਮ, ਡੀਪੀ ਮੈਡਮ, ਐਂ ਉਹਨਾਂ ਦੇ ਪਾਏ ਹੁੰਦੇ ਸੀ। ਲਓ, ਚੱਕ ਲਿਆ ਸਮਾਨ, ਹੁਣ ਕਰਕੇ ਆਉਣਾ ਮਾਰਕੀਟ ਦੇ ਕੰਮ। ਰਿੱਕੀ ਗੱਡੀ 'ਚ ਕਰ ਰਹੇ ਨੇ ਮੇਰਾ ਵੇਟ, ਠੀਕ ਹੈ। ਤੇ ਆਪਾਂ ਜਾਈਏ, ਨਾਲੇ ਕੁਝ ਖਾ ਪੀ ਲਾਂਗੇ। ਚਲੀਏ ਸਰਦਾਰ ਜੀ, ਸਰਦਾਰ ਜੀ ਕੰਮ ਕਰਨ ਨੂੰ ਚੱਲੀਏ।
ਮੈਂ ਦੋ ਚਾਰ
ਲਓ ਬਈ, ਮੌਸਮ ਦੇਖੋ ਤੁਸੀਂ, ਜਮਾਂ ਹਜੇ ਕੈਮਰੇ 'ਚ ਸਾਫ਼ ਦਿਖ ਰਿਹਾ ਹੈਗਾ, ਹਨਾ?
ਵਿਊ ਚੈੱਕ ਕਰੋ।
ਹਲੇ ਕੈਮਰੇ 'ਚ ਸਾਫ਼ ਦਿਖ ਰਿਹਾ ਹੈਗਾ ਬਈ।
ਵਿਊ ਚੈੱਕ ਕਰੋ ਮਾੜਾ ਜਿਹਾ ਸਾਹਮਣੇ ਲੈ ਗੱਲ।
ਤੇ ਵੈਸੇ ਪੂਰਾ ਕਾਲਾ ਕਾਲਾ ਹੋ ਰੱਖਿਆ ਕਿਉਂਕਿ ਬੱਦਲ ਆ ਗਿਆ ਚੜ੍ਹ ਕੇ ਉਧਰੋਂ। ਬੱਦਲ ਚੜ੍ਹ ਕੇ ਆ ਗਿਆ।
ਮਾੜੀ ਗੱਲ ਆ, ਕਣਕਾਂ ਚ ਵੱਢੀਆਂ ਲੋਕਾਂ ਦੀਆਂ।
ਹਾਂ, ਨਹੀਂ ਨਹੀਂ, ਇਹ ਤਾਂ ਗੱਲ ਹੈਗੀ ਹੈ ਦੇਖੀ।
ਨਾ ਪਵੇ ਮੌਸਮ ਆਪਣਾ।
ਨਾ ਪਵੇ ਤਾਂ ਬਾਹਲੀ ਵਧੀਆ ਗੱਲ ਆ।
ਗਰਮੀ ਚੰਗੀ ਹੈਗੀ ਇਹੋ ਜਿਹੇ ਮੌਸਮ ਨਾਲੋਂ ਤਾਂ।
ਸਹੀ ਗੱਲ ਆ, ਜਿਹੜੇ ਲੋਕਾਂ ਦਾ ਹਨਾ ਨੁਕਸਾਨ ਹੁੰਦਾ, ਉਹੀ ਤਾਂ ਗੱਲ ਆ ਕਈ ਵਾਰ।
ਨੁਕਸਾਨ ਹੁੰਦਾ।
ਸਹੀ ਗੱਲ ਆ ਤੁਹਾਡੀ।
ਉਹ ਕਿਉਂਕਿ ਜਾਣਾ ਇਹ ਹੈ ਨਾ, ਕਣਕਾਂ ਭਾਰੀ ਹੈਵੀ ਹੋਈਆਂ ਹੋਈਆਂ ਨੇ, ਵਿਛ ਜਾਣੀ ਹੈ।
ਹਾਂ, ਉਹੀ ਤਾਂ ਗੱਲ ਆ।
ਮਾੜੀ ਹਵਾ।
ਹਨੇਰੀ ਵੀ ਮਾੜੀ ਹੈ, ਮੀਂਹ ਵੀ ਮਾੜਾ।
ਹੋਰ।
ਦੋਨੇ ਚੀਜ਼ਾਂ ਹੀ ਮਾੜੀਆਂ ਨੇ। ਹੁਣ ਤਾਂ ਪਰਮਾਤਮਾ ਨਾ ਰੁਕ ਜੇ ਬਸ ਰੱਬ।
ਲੰਘਾ ਦੇ 10 ਕੁ ਦਿਨ।
10 ਕੁ ਦਿਨ ਲੰਘਾ ਦੇ, 10 ਦਿਨਾਂ ਦੇ ਵਿੱਚ ਸਾਰਿਆਂ ਹੀ ਵੱਢੀਆਂ ਜਾਣੀਆਂ।
ਤੂੜੀ ਤੰਦਾ ਵੀ ਸਾਹਮਣੇ ਜਾਊ।
ਸਹੀ ਗੱਲ ਆ, ਸਾਰਾ ਕੁਝ ਸਹੀ ਹੋ ਜਾਊਗਾ। ਲਓ ਬਈ, ਕੱਢ ਲਿਆ ਗਿਫਟ। ਜੁਝਾਰ ਦਾ ਗਿਫਟ ਚੇਂਜ ਕਰਨਾ ਅੱਜ ਆਪਾਂ। ਚਲੋ। ਦੇਖ ਰਿੱਕੀ, ਟਾਈਮ ਕੁਛ ਵੀ ਨਹੀਂ ਹੈਗਾ, ਐ ਲੱਗਦਾ ਜਿਵੇਂ ਜਿਵੇਂ 8 ਵੱਜ ਚੁੱਕੇ ਹੁੰਦੇ ਆ ਹਨਾ।
ਮਿੱਟੀ ਚੜ ਜਾਂਦੀ ਆ। ਹਾਂ। ਕੀ ਕਹੀਏ ਫਿਰ?
ਕਿ ਜਾਣਾ ਹੀ ਆ ਉਹਨੇ।
ਨਹੀਂ, ਬਹਿ ਜੂਗੀ ਫਿਰ, ਫੋਨ ਕਰ ਕਰ ਉਹਨੂੰ, ਘਰੇ ਆ ਜਾ।
ਬਾਜ਼ਾਰ ਦੇ ਵਿੱਚ ਇੰਨਾ ਜ਼ਿਆਦਾ ਭੈੜਾ ਤੂਫਾਨ ਆ, ਬਾਹਰ ਕਿੰਨਾ ਭੈੜਾ ਹੋਊਗਾ। ਬਹੁਤ ਜ਼ਿਆਦਾ ਭੈੜੀ ਹਨੇਰੀ ਆ ਬਈ, ਬਹੁਤ ਜ਼ਿਆਦਾ। ਦੇਖੋ ਬਾਬੇ, ਟਾਈਮ ਕਿੰਨਾ ਕਰ ਰਿੱਕੀ, ਦੱਸ ਮੈਨੂੰ।
4 ਵਜੇ ਆ ਜੀ।
4 ਵਜੇ ਆ।
4:30, 4:45।
4 ਵਜੇ ਨੇ ਹਜੇ।
ਜਾਮ ਵੀ ਲੱਗ ਗਿਆ ਚੱਕੋ। 4 ਵੱਜ ਗਏ ਤੇ ਲੱਗ ਗਿਆ ਜਾਮ ਕੁੜੀਏ। ਟੈਣ ਨੈਣ ਨੈਣ ਨੈਣ। ਹੁਸਨਾਂ ਦੇ ਆਸ਼ਿਕਾਂ ਦੀ ਨੀਅਤ ਖਰਾਬ ਹੈ, ਸੱਜ ਕੇ ਨਾ ਨਿਕਲਿਓ ਸੋਹਣਿਓ, ਮੌਸਮ ਖਰਾਬ ਹੈ। ਮੀਂਹ ਆ ਹੀ ਗਿਆ ਹਨਾ।
ਬੜਾ ਨਾ ਪਵੇ, ਮਾੜਾ ਮੋਟਾ ਜਿਹਾ।
ਇਹ ਤਾਂ ਰਿੱਕੀ, ਰਿੱਕੀ, ਇੱਕ ਗੱਲ ਤੁਸੀਂ ਦੇਖੀ ਆ, ਜਦੋਂ ਕਣਕਾਂ ਪੀਕ ਤੇ ਹੁੰਦੀਆਂ ਜਾਂ ਝੋਨਾ, ਪੈਣੀ ਪੈਣਾ ਮੀਂਹ।
ਪੈਣੀ ਪੈਣਾ।
ਇਹ ਚੀਜ਼ ਪ੍ਰਤਿਆਈ ਗੱਲ ਆ। ਦੇਖ ਰਿੱਕੀ, ਬਾਹਲੀ ਹਨੇਰੀ ਸੀ ਹਨਾ, ਡਿੱਗ ਗਈਆਂ ਹੁਣ ਤਾਂ, ਚਾਹੇ ਪਵੇ ਨਾ ਪਵੇ ਰਿੱਕੀ, ਹੁਣ ਤਾਂ ਡਿੱਗ ਗਈਆਂ ਹੋਣਗੀਆਂ ਕਣਕਾਂ ਹੀ।
ਇਹ ਇੰਨਾ ਛੇਤੀ ਨਹੀਂ ਡਿੱਗਦੀਆਂ। ਉਹ ਤਾਂ ਜੇ ਮੀਂਹ ਤੋਂ ਬਾਅਦ ਹਨੇਰੀ ਨੂਰੀ ਬਾਹਲੀ ਆ ਜੇ ਨਾ, ਫੇਰ ਡਿੱਗਦੀਆਂ।
ਪਰ ਅੱਜ ਤਾਂ ਪਹਿਲਾਂ ਹਨੇਰੀ ਸੀ, ਫਿਰ ਮੀਂਹ ਹੈ। ਐ ਹੋਇਆ ਅੱਜ ਤਾਂ। ਲੋ ਬਈ, ਆਪਾਂ ਪਹੁੰਚ ਗਏ ਕਚਹਿਰੀ ਚੌਂਕ। ਕੁਝ ਖਾਣਾ ਸੀਗਾ ਅੱਜ। ਸਵੇਰ ਦੀ ਮੇਰੀ ਫਾਸਟਿੰਗ ਹੀ ਚੱਲੀ ਜਾਂਦੀ ਆ, ਸਵੇਰ ਦੀ ਫਾਸਟਿੰਗ ਚੱਲੀ ਜਾਂਦੀ ਆ। ਮੈਂ ਇੱਕ ਬੁਰਕੀ ਨਹੀਂ ਖਾਧੀ ਰੋਟੀ ਦੀ, ਚਾਹ ਹੀ ਪੀ ਜਾਂਦੀ ਆ। ਐ ਨਹੀਂ ਪਤਾ ਹੱਥ ਨੇ ਮੇਰੇ ਤੇਜ਼ਾਬ ਬਣ ਜੇ, ਫਿਰ ਮੈਂ ਗੋਲੀ ਲਵਾਂ ਤੇਜ਼ਾਬ ਦੀ। ਪੂਰਾ ਮੌਸਮ ਖਰਾਬ। ਆਈਏ।
ਕਿੰਨਾ ਰੇਤਾ ਆ ਗਿਆ ਅੰਦਰ।
ਹੋਰ ਦੇਖਦੇ। ਇਹ ਤਾਂ ਦੂਜਾ ਗਾ, ਛੋਟਾ ਗਾ। ਇਹ ਤਾਂ ਦੂਜੇ ਵਾਲੇ ਨਾਲ ਤਾਂ ਇਹ ਵੀ ਪਾ ਦੇ ਵਿੱਚ। ਦੂਜੇ ਚਾਰਜ ਪਾਤਾ ਸੀਗਾ ਮੇਰਾ ਛੋਟੇ ਫੋਨ ਵਾਲਾ। ਤੁਸੀਂ ਵੱਢ ਲਈ ਸੀ ਕਣਕ?
ਕੱਲ ਨੂੰ ਆਉਣੀ ਸੀ ਮਸ਼ੀਨ।
ਸਾਡੇ ਵੀ ਬਾਹਲੀਆਂ ਭੈੜੀਆਂ ਵਿਛਣਗੀਆਂ, ਬਾਹਲੀਆਂ ਭੈੜੀਆਂ। ਦੇਖ ਕਿੰਨਾ ਬੁਰਾ ਹਾਲ ਆ, ਤੂਫਾਨ ਹੀ ਆ। ਤੁਹਾਡੀ scooty ਡਿੱਗ ਗਈ ਬਾਈ। ਕੋਈ ਨਾ, ਕੋਈ ਨਾ, ਕੋਈ ਨਾ।
ਕੋਈ ਨਾ, ਕੋਈ ਨਾ, ਕੋਈ ਨਾ।
ਆ ਦੇਖੀ ਤਾਰ ਰਿੱਕੀ, ਆ ਕਿੱਧਰੋਂ ਆ ਗਈ? ਆਏ ਕਾਹਤੋਂ ਕਰੀ ਜਾਂਦੀ ਤਾਰ? ਓਏ ਹੋਏ।
ਗੱਡੀ ਹੋ ਗੱਡੀ।
ਗੱਡੀ, ਗੱਡੀ ਹਿਲਦੀ ਆ। ਉੱਪਰ ਕੀ ਕੁਛ ਹੋ ਜਾਂਦਾ? ਕਿਹੜਾ?
ਜਿਹੜਾ ਮੈਂ ਤੰਬੂ ਤੰਬੂ ਲਾਏ ਸੀ, ਕੁਛ ਵੀ ਨਹੀਂ ਛੱਡਿਆ ਉਹ।
ਉਹ ਦੇਖੋ, ਇਧਰੋਂ ਹੀ।
ਮੈਨੂੰ ਕਹਿੰਦਾ ਗੱਡੀ ਦਾ ਹੈਂਡ ਬ੍ਰੇਕ ਲਾਇਆ ਵਾ।
ਲਾ ਕੇ ਆਓ, ਜਾਓ ਭਾਜੋ। ਜਾਓ ਲਾ ਕੇ ਆਓ, ਐ ਗੱਡੀ ਨਾ ਉੱਡ ਜੇ ਕਿਤੇ। ਉਹ ਸਾਰਾ ਕੁਝ ਤਾਂ ਡਿੱਗ ਗਿਆ। ਸਕੂਟਰੀ ਤਾਂ ਡਿੱਗ ਪਈ। ਜਾਓ, ਜਾਓ, ਲਾ ਕੇ ਆਓ, ਜਾਓ। ਉਹ ਟੁੱਟ ਗਿਆ ਓਏ ਉਹਨਾਂ ਦਾ ਤੰਬੂ ਜਿਹਾ। ਲੋ ਬਈ, ਆਪਾਂ ਆ ਗਏ ਸੀ ਘਰ ਤੇ ਆਪਾਂ ਬਣਾਉਣੀਆਂ ਸੀ ਥੋੜ੍ਹੀਆਂ ਜਿਹੀਆਂ ਫਨੀ ਵੀਡੀਓਜ਼, ਉਹ ਆਪਾਂ ਬਣਾ ਲਈਆਂ ਸੀ। ਹੁਣ ਲਾਈਟ ਹੈ ਨਹੀਂ, ਇਨਵਰਟਰ ਵੀ ਲੋ ਮਾਰ ਗਿਆ। ਹੁਣ ਜੁਝਾਰ ਵਾਸਤੇ ਆਪਾਂ ਬਣਾ ਰਹੇ ਹਾਂ ਦਲੀਆ, ਕਿਉਂਕਿ ਜੁਝਾਰ ਭੁੱਖਾ, ਇਹਨੇ ਕੁਛ ਨਹੀਂ ਖਾਧਾ, ਇਹਨੇ ਦਲੀਆ ਖਾਣਾ ਗਾ। ਠੀਕ ਆ, ਉਹ ਆਪਾਂ ਇਹਨੂੰ ਦਲੀਆ ਬਣਾ ਦਈਏ ਜੁਝਾਰ ਨੂੰ। ਲੋ ਜੀ, ਦਲੀਆ ਰੱਖਤਾ ਮੈਂ ਮੇਰੇ ਜੁਝਾਰ ਵਾਸਤੇ, ਖਾ ਲੂਗਾ ਵਿਚਾਰਾ। ਫਿਰ ਖਾ ਕੇ ਫਿਰ ਉਹ ਰੱਜ ਕੇ ਖੇਡ ਲੂਗਾ, ਨਹੀਂ ਤਾਂ ਫਿਰ ਉਹਨੇ ਖੇਡਣਾ ਨਹੀਂ ਹੈਗਾ। ਦਲੀਆ ਮੈਂ ਇਹਦਾ ਦੇਸੀ ਘਿਓ ਚ ਬਣਾਉਣੀ ਹੁੰਦੀ ਆ।
ਮੈਂ ਤੇ ਨਾ ਗੁੰਤਾਜ ਖੇਡਦੇ ਸੀ। ਆਹ ਦੇਖ ਲਓ ਜੁਝਾਰ ਦੇ ਕੰਮ, ਵਿੱਚ ਬੈਠ ਗਿਆ ਗੇਮ ਦੇ, ਸਾਨੂੰ ਖੇਡਣ ਵੀ ਨਹੀਂ ਦਿੰਦਾ। ਮੇਰਾ ਹਜੇ ਇੱਕ ਪੁਆਇੰਟ ਬਣਿਆ ਸੀਗਾ, ਇਹਨੇ ਵਿੱਚ ਹੀ ਠੱਪ ਕਰਤਾ ਕੰਮ। ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਡੇ ਕਾਫੀ ਸਾਰੇ ਜਿਹੜੇ ਸੀਗੇ ਸਵਾਲ ਸੀਗੇ, ਕੁਐਸਚਨ ਸੀਗੇ, ਤਾਂ ਮੈਂ ਤੁਹਾਨੂੰ ਪਤਾ ਵੀ ਹਫਤੇ ਦੇ ਵਿੱਚ ਕਿਸੇ ਨਾ ਕਿਸੇ ਵਲੌਗ ਦੇ ਵਿੱਚ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ ਸੋਹਣੇ ਸੋਹਣੇ, ਜੋ ਵੀ ਕਮੈਂਟ ਕਰਦੇ ਉਹਨਾਂ ਦੇ ਨਾਮ ਬੋਲਣੇ ਹੁੰਦੇ ਆ, ਨਾਮ ਬੋਲ ਕੇ, ਠੀਕ ਹੈ, ਤੇ ਕਮੈਂਟ ਪੜ੍ਹ ਕੇ ਸੁਣਾਉਣੇ ਆ ਆਪਾਂ। ਚਲੋ ਜੀ, ਮੈਂ ਸੁਣਾਉਣੀ ਆ ਤੁਹਾਨੂੰ, ਵੇਟ ਕਰੋ। ਪਹਿਲਾਂ ਆਪਾਂ ਆਪਣਾ ਵਲੌਗ ਕੱਢ ਲਈਏ ਕੱਲ੍ਹ ਵਾਲਾ, ਠੀਕ ਹੈ। ਕੱਲ੍ਹ ਵਾਲਾ ਆਪਣਾ ਵਲੌਗ ਸੀ ਲਹਿੰਗਿਆਂ ਵਾਲਾ। ਇਹ ਲਹਿੰਗਿਆਂ ਵਾਲਾ ਵਲੌਗ, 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 ਵਲੌਗ ਆ ਰਿਹਾ, ਠੀਕ ਹੈ ਜੀ। ਇਹਦੇ ਨੀਚੇ ਤੁਸੀਂ ਕਮੈਂਟ ਕੀਤੇ ਆ, ਬੇਟਾ ਜੀ ਬੁਟੀਕ ਕਿੱਥੇ ਹੈ, ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖੇ। ਸਤਵਿੰਦਰ ਕੌਰ ਟਿਵਾਣਾ ਨੇ ਕਮੈਂਟ ਕੀਤਾ ਸੀ ਜੀ, ਬੁਟੀਕ ਕਿੱਥੇ ਹੈ ਦੱਸੋ ਰਿੱਕੀ।
Outside home city, Handiaya road, Barnala.
ਠੀਕ ਹੈ ਜੀ। ਤੇ ਇਸ ਤੋਂ ਬਾਅਦ ਸਮਨ ਕਲੇਰ ਨੇ, ਸਤਿ ਸ਼੍ਰੀ ਅਕਾਲ ਦੀ, ਵਧੀਆ ਲੱਗਦੇ ਆ ਤੁਹਾਡੇ ਬਲੌਗ ਦੇਖਣ ਚ, thank you so ਮੱਚ ਭੈਣੇ, ਬਹੁਤ ਬਹੁਤ ਧੰਨਵਾਦ। ਜਸ ਕੌਰ ਨੇ ਕਮੈਂਟ ਕੀਤਾ ਸੀ, Jujhar's looking so cute, thank you ਭੈਣੇ। ਜਸਵਿੰਦਰ ਕੌਰ ਨੇ, ਜਸ ਕੌਰ, ਸੌਰੀ, ਜਸ ਕੌਰ, ਜਸ ਕੌਰ ਨੇ, ਮੈਂ ਪੁੱਛਿਆ ਸੀ ਕਿ ਬੇਅੰਤ ਦੇ ਕਿੰਨੇ ਬੱਚੇ ਆ? ਭਾਈ, ਬੇਅੰਤ ਦੇ ਕਿੰਨੇ ਬੱਚੇ ਆ, ਦੱਸ ਦੋ।
ਇੱਕ ਮੁੰਡਾ।
ਇੱਕ ਬੇਟਾ ਗਾ ਬੇਅੰਤ ਦੇ। ਸਿੱਧੂ ਦੀਦੀ, ਆ ਵੀਰਪਾਲ ਕੀ ਲੱਗਦੀ ਆ? ਦੀਦੀ ਵੀਰਪਾਲ ਬਈ, ਵੀਰਪਾਲ ਦੀ ਮੈਂ ਦੀਦੀ ਹੀ ਲੱਗਦੀ ਆ। ਦੀ ਤੁਸੀਂ ਕਦੋਂ ਚੁੰਨੀਆਂ ਦੇ ਕੇ ਆਉਂਗੇ ਉਹਨਾਂ ਨੂੰ? ਬਸ ਬਾਈ ਦੇਖਦੇ ਆਂ ਰਿੱਕੀ, ਫਿਰ ਬਣਾਈਏ ਪਲਾਨ ਹਨਾ। ਬਸ ਇੱਕ ਅੱਧੇ ਦਿਨ ਚ ਜਾਂਦੇ ਆ, ਬਸ ਦੇ ਕੇ ਆਉਣੇ ਆ। ਦੀਦੀ ਤੁਸੀਂ ਰਿਪਲਾਈ ਨਹੀਂ ਕਰਦੇ, ਸੌਰੀ ਬਈ, ਕਈ ਵਾਰ ਨਹੀਂ ਹੁੰਦਾ ਤਾਂ ਕਰਕੇ। ਤੁਸੀਂ ਕਦੇ ਪਸ਼ੂਆਂ ਵਿੱਚ ਆਏ ਨਹੀਂ? ਨਹੀਂ ਨਹੀਂ, ਬੁਟੀਕ ਕਰਕੇ ਸਾਡਾ ਬਾਹਰਲੇ ਘਰੇ ਗੇੜਾ ਘੱਟ ਵੱਜਦਾ ਗਾ, ਨਹੀਂ ਤਾਂ ਬਾਈ ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੁੰਦਿਆਂ ਤੱਕ ਪਸ਼ੂਆਂ 'ਚ ਹੀ ਰਹੇ ਆ, ਬਥੇਰਾ ਕੰਮ ਕੀਤਾ ਪਸ਼ੂਆਂ ਦਾ। ਬਟ ਹੁਣ ਸਵੇਰੇ ਹੀ ਆਪਾਂ ਬੁਟੀਕ ਤੇ ਆ ਜਾਂਦੇ ਆ, ਸ਼ਾਮ ਨੂੰ ਜਾਂਦੇ ਆ, ਉਦੋਂ ਨੂੰ ਧਾਰ ਵੀ ਕੱਢ ਲਈਦੀ ਆ, ਤਾਂ ਕਰਕੇ ਉਧਰ ਗੇੜਾ ਨਹੀਂ ਵੱਜਦਾ। ਆਹ ਚੀਜ਼ ਆ, ਉਧਰ ਗੇੜਾ ਨਹੀਂ ਵੱਜਦਾ, ਇਹ ਚੱਕਰ ਪੈ ਜਾਂਦਾ, ਹੋਰ ਕੋਈ ਗੱਲ ਨਹੀਂ। ਚਲੋ ਆਪਾਂ ਹੁਣ ਚੱਲਦੇ ਹਾਂ, ਠੀਕ ਹੈ, ਕੰਮਕਾਰ ਆ ਜਿਹੜੇ ਉਹ ਨਿਬੇੜ ਲਈਏ। ਤੇ ਤੁਹਾਡੇ ਜਿਹੜੇ ਕੁਐਸਚਨ ਸੀਗੇ ਉਹਨਾਂ ਦੇ ਮੈਂ ਆਨਸਰ ਦੇਣੇ ਸੀਗੇ, ਤੇ ਮੈਨੂੰ ਐ ਸੀ ਵੀ ਬਲੌਗ ਦੇ ਵਿੱਚ ਚਲੋ ਕਿਸੇ ਦਾ ਕੁਐਸਚਨ ਰਹਿ ਨਾ ਜਾਵੇ, ਠੀਕ ਹੈ। ਤੇ ਇੱਕ ਜਿਹੜਾ ਦੂਸਰਾ ਗਾ ਉਹ ਬਲੌਗ 'ਚ ਵੀ ਦੇਖ ਲਾਂ ਮੈਂ ਵੀ ਕਿਸੇ ਦੇ ਕਮੈਂਟ, ਕਈ ਵਾਰ ਲੋਕ ਵਧੀਆ ਕਮੈਂਟ ਕਰਦੇ ਤਾਂ ਜੀ ਵੀ ਕਰਦਾ ਵੀ ਤੁਹਾਨੂੰ ਆਪਾਂ ਦੱਸੀਏ। She is so down to earth person, Waheguru ji ਹਮੇਸ਼ਾ ਖੁਸ਼ ਰੱਖਣ ਤੇ ਹੋਰ ਸਕਸੈਸਫੁਲ ਦੇਣ, ਸਕਸੈਸ ਦੇਣ। Thank you so ਮੱਚ, ਬਹੁਤ ਬਹੁਤ ਧੰਨਵਾਦ। ਪੰਜਾਬੀ ਦਰਜੀ, ਤੇਰੇ ਬਲੌਗ ਮੈਨੂੰ ਬਹੁਤ ਪਸੰਦ ਨੇ, ਜਦ ਤੁਸੀਂ ਸਟਾਰਟ ਕੀਤਾ ਸੀ ਮੈਂ ਉਦੋਂ ਤੋਂ ਦੇਖਦੀ ਹਾਂ। ਮੈਂ ਵੀ ਚੈਨਲ ਹੀ ਬਣਾਇਆ ਹੈ, ਪਲੀਜ਼ ਮੈਨੂੰ ਵੀ ਇਸੇ ਚੈਨਲ ਤੋਂ ਸਪੋਰਟ ਕਰੋ। ਜ਼ਰੂਰ ਸਪੋਰਟ ਕਰੋ ਬਾਈ ਦੀਦੀ ਨੂੰ, ਪੰਜਾਬੀ ਦਰਜੀ। ਇਸ ਤੋਂ ਬਾਅਦ ਰਾਵੀ ਡਾਂਡੀਵਾਲ, ਬਾਈ ਇੱਕ ਇਹ ਟੀ ਟੀ ਦੀ ਆਵਾਜ਼, ਟੀ ਟੀ ਦੀ ਆਵਾਜ਼ ਆਫ ਕਰ ਲਿਆ ਕਰੋ, ਕਿਉਂਕਿ ਜਦੋਂ ਮੈਂ ਤੁਹਾਡੇ ਬਲੌਗ ਦੇਖਦੀ ਹਾਂ ਤਾਂ ਮੇਰੀ ਮੰਮੀ ਕਹੀ ਜਾਣਗੇ ਆਪਣਾ ਇਨਵਰਟਰ ਸੀਟੀਆਂ ਮਾਰੀ ਜਾਂਦਾ, ਜਾਂ ਬੰਦ ਕਰਕੇ ਆ। ਠੀਕ ਆ ਭੈਣੇ, ਠੀਕ ਹੈ। Not arms design, it's sleeves design. ਕੋਈ ਗੱਲ ਨਹੀਂ ਬਾਈ, ਅੱਗੇ ਤੋਂ ਆਪਾਂ ਸਲੀਵਸ ਡਿਜ਼ਾਈਨ ਲਿਖ ਲਿਆ ਕਰਾਂਗੇ, ਸੌਰੀ। ਲੱਕੀ ਸਿੰਘ ਜੀ, ਤੁਸੀਂ ਮਲੱਥੀ ਨਾਲ ਪਿਗਮੈਂਟੇਸ਼ਨ ਠੀਕ ਕਿਉਂ ਨਹੀਂ ਹੋਈਆਂ? ਮੈਂ ਤਾਂ ਬਾਈ ਵਿੱਚ ਹੀ ਛੱਡਤਾ, ਮੈਂ ਤਾਂ ਪ੍ਰੋਪਰ ਉਹ ਕੀਤਾ ਹੀ ਨਹੀਂਗਾ, ਧਿਆਨ ਹੀ ਨਹੀਂ ਦਿੱਤਾ, ਨਾ ਮੈਂ ਪ੍ਰੋਪਰ ਉਹਦਾ ਟਰੀਟਮੈਂਟ ਲਿਆਗਾ। ਬਟ ਕੋਈ ਗੱਲ ਨਹੀਂ, ਜਿਹੜਾ ਵੀ ਉਹਦਾ ਪ੍ਰੋਪਰ ਟਰੀਟਮੈਂਟ ਲਊਗਾ ਉਹਨੂੰ ਬੈਨੀਫਿਟ ਪੱਕਾ ਹੋਊਗਾ, ਠੀਕ ਹੈ। ਇਹ ਤੁਹਾਡੇ ਜਿੰਨੇ ਵੀ ਸਵਾਲ ਸੀਗੇ, ਮੈਨੂੰ ਐ ਸੀ ਵੀ ਅੱਜ ਵਾਲੇ ਬਲੌਗ 'ਚ ਰਿਪਲਾਈ ਕਰਦਾ, ਨਹੀਂ ਤਾਂ ਫਿਰ ਵੱਧ ਹੋ ਜਾਂਦੇ ਨੇ ਸਵਾਲ, ਫਿਰ ਰਿਪਲਾਈ ਨਹੀਂ ਹੁੰਦਾ, ਭੁੱਲ ਜਾਂਦੇ ਆ। ਤਾਂ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਮੇਰੀਆਂ ਭੈਣਾਂ, ਹਨਾ, ਚਲੋ ਉਹਨਾਂ ਦਾ ਮਾਣ ਰੱਖਿਆ ਜਾਂਦਾ ਗਾ। ਸਾਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਸਾਨੂੰ ਪੋਜ਼ੀਟਿਵ ਕਰਦੇ ਹੋ, ਮੋਟੀਵੇਟ ਕਰਦੇ ਹੋ। Thank you so much. ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.